ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਜਿਵੇਂ ਹਰ ਮੁਲਕਾਂ ਦੇ ਵਿੱਚ ਆਪਣੇ ਦੇਸੀ ਲੋਕ ਰਹਿੰਦੇ ਵੇ ਨਾ, ਤੇ ਦੇਸੀ ਦਾ ਇਲਾਕਾ ਕੋਈ ਵੱਖਰਾ ਹੁੰਦਾ ਹੈ, ਕਿਉਂਕਿ ਸਾਡੀ ਗੋਰੇ ਨਾਲ ਥੋੜ੍ਹੀ ਰਾਸ਼ੀ ਘੱਟ ਹੀ ਮਿਲਦੀ ਹੈ। ਮੁਲਕ ਉਹਨਾਂ ਦਾ ਰਹਿਣਾ ਤੇ ਪੈਂਦਾ, ਲੇਕਿਨ ਸਾਡੀ ਰਹਿਣੀ ਬਹਿਣੀ, ਸਹਿਣੀ, ਦੁਕਾਨਾਂ, ਖਾਣ ਪੀਣ ਦਾ ਸਮਾਨ, ਤੜਕੇ ਲੱਗਣੇ, ਖੁਸ਼ਬੂ ਆਉਣੀਆਂ, ਉਹ ਥੋੜ੍ਹਾ ਅਲੱਗ ਹੁੰਦਾ। ਅਤੇ ਅਲੱਗ ਰਹਿਣ ਵਾਸਤੇ ਫਿਰ ਤੁਹਾਨੂੰ ਪਤਾ ਦੇਸੀਆਂ ਨੂੰ ਮਾਰਕੀਟ ਵੱਖਰੀ ਲੱਭਣੀ ਪੈਂਦੀ ਹੈ, ਜਿੱਥੇ ਏਸ਼ੀਅਨ ਭਾਈਚਾਰੇ ਨੂੰ ਪਤਾ ਹੋਵੇ ਇੱਥੋਂ ਹਰ ਚੀਜ਼ ਮਿਲ ਜਾਣੀ ਹੈ। ਜੇ ਤੁਹਾਡਾ ਦਿਲ ਕਰਦਾ ਸਰਸੋਂ ਦਾ ਸਾਗ ਖਾਣਾ ਵੀ ਮਿਲ ਜਾਏਗਾ, ਗੋਲ ਗੱਪੇ ਖਾਣੇ ਉਹ ਵੀ ਮਿਲ ਜਾਣਗੇ, ਜਲੇਬੀਆਂ ਖਾਣੀਆਂ ਮਿਲ ਜਾਣਗੀਆਂ, ਮਠਿਆਈਆਂ ਖਾਣੀਆਂ ਮਿਲ ਜਾਣਗੀਆਂ। ਇਸ ਕਰਕੇ ਦੇਸੀ ਬੰਦੇ ਨੇ ਆਪਣਾ ਜੁਗਾੜ ਆਪ ਬਣਾਇਆ ਹੁੰਦਾ। ਨਵੇਂ ਨਵੇਂ ਤਾਂ ਮੁਸ਼ਕਿਲ ਹੁੰਦੀ ਜਦੋਂ ਕਿਸੇ ਕੰਟਰੀ ਜਾਓ, ਲੇਕਿਨ ਜਦੋਂ ਥੋੜ੍ਹੀ ਜਿਹੀ ਮੈਚੁਰਿਟੀ ਹੋ ਜਾਏ, ਜਦੋਂ ਆਪਣੇ ਲੋਕਾਂ ਨੂੰ ਪਤਾ ਲੱਗ ਜਾਏ ਵੀ ਇੱਥੇ ਆਪਣੇ ਏਸ਼ੀਅਨ ਲੋਕ ਰਹਿੰਦੇ ਵੇ, ਇੰਡੀਆ ਦੇ, ਪਾਕਿਸਤਾਨ, ਬੰਗਲਾਦੇਸ਼, ਸ਼੍ਰੀਲੰਕਾ, ਹੋਰ ਵੀ ਕੰਟਰੀਆਂ ਦੇ ਲੋਕ, ਉਹ ਫਿਰ ਦੇਸੀ ਦੁਕਾਨਾਂ ਤੋਂ ਸਮਾਨ ਲੈਂਦੇ ਵੇ। ਉਹਨਾਂ ਨੂੰ ਪਤਾ ਹੁੰਦਾ ਵੀ ਹਰ ਵਰਾਇਟੀ ਸਾਨੂੰ ਇੱਥੇ ਮਿਲ ਜਾਣੀ ਹੈ। ਅਤੇ ਬੜਾ ਮਜ਼ਾ ਆਉਂਦਾ ਜਦੋਂ ਤੁਸੀਂ ਦੇਸੀ ਦੁਕਾਨਾਂ ਜਾਂਦੇ ਹੋ, ਆਪਣੇ ਮੁਲਕ ਦੀਆਂ ਚੀਜ਼ਾਂ ਬਣੀਆਂ ਵੇਖਦੇ ਹੋ, ਆਪਣਾ ਟੇਸਟ ਤੁਹਾਨੂੰ ਉੱਥੋਂ ਮਿਲ ਜਾਂਦਾ, ਫਿਰ ਤੁਸੀਂ ਸ਼ੋਪਿੰਗ ਵੀ ਕਰਦੇ ਹੋ। ਇਸ ਕਰਕੇ ਅਗਰ ਤੁਸੀਂ Denmark ਗਏ ਹੋ, ਉੱਥੇ ਵੀ ਇਲਾਕਾ ਪੈਂਦਾ ਨੋਰੇਬਰੂ, ਉੱਥੇ ਤੁਹਾਨੂੰ ਸਭ ਤਕਰੀਬਨ ਦੇਸੀ ਨਜ਼ਰ ਆਉਣਗੇ। ਪਾਕਿਸਤਾਨ ਦੀਆਂ ਬਹੁਤ ਦੁਕਾਨਾਂ ਹੈਗੀਆਂ, ਹੋਰ ਵੀ ਏਸ਼ੀਅਨ ਕਮਿਊਨਿਟੀ ਬਹੁਤ ਹੈਗੀ ਹੈ। ਅਤੇ ਜਿੱਥੇ ਦੇਸੀ ਬੰਦੇ ਰਹਿੰਦੇ ਹੋਣ, ਤੁਹਾਨੂੰ ਚਾਲ ਢਾਲ ਤੋਂ ਪਤਾ ਲੱਗ ਜਾਏਗਾ ਵੀ ਇਲਾਕਾ ਦੇਸੀ ਆ ਗਿਆ। ਮਾੜੇ ਮੋਟੇ ਤੁਹਾਨੂੰ ਪਤਾ ਕਾਨੂੰਨ ਵੀ ਤੋੜ ਦਿੰਦੇ ਵੇ। ਅਤੇ ਫਿਰ ਉੱਥੇ Denmark 'ਤੇ ਇੱਕ ਹੋਰ ਬੜੀ ਚੀਜ਼ਾਂ ਦੀ ਰੌਣਕ ਹੈਗੀ ਹੈ। ਆਦਮੀ 'ਤੇ ਰੌਣਕ ਹੈਗੀ ਹੈਗੀ, ਉੱਥੇ ਸਾਈਕਲ ਬੜੇ ਚੱਲਦੇ ਜੇ। ਤੁਸੀਂ ਜਿਹੜੇ ਮਰਜ਼ੀ ਇਲਾਕੇ ਚਲੇ ਜਾਓ, ਤੁਹਾਨੂੰ ਸਾਈਕਲ ਸਟੈਂਡ ਮਿਲੇਗਾ। ਓਨੇ ਬੰਦੇ ਨਹੀਂ ਹੋਣੇ ਜਿੰਨੇ ਉੱਥੇ ਸਾਈਕਲ ਹੈਗੇ ਵੇ। ਅਗਰ ਕੋਈ ਬੰਦਾ ਕਿਤੇ ਸਾਈਕਲ ਰਿਪੇਅਰ ਦੀ ਕੰਮ ਜਾਣਦਾ ਹੋਵੇ, ਉਹਦੀ ਤਾਂ ਬਾਦਸ਼ਾਹੀ ਹੈ। ਉਹ ਤਾਂ ਸਮਝੇਗਾ ਮੈਨੂੰ ਕਿਤੇ ਜਾਣ ਦੀ ਲੋੜ ਹੀ ਨਹੀਂ, ਕੰਮ ਹੀ ਬਹੁਤਾ ਮਿਹਨਤ ਵਾਲਾ ਨਹੀਂ, ਸਾਈਕਲ ਦਾ ਕੰਮ ਸਿੱਖ ਲਿਆ। ਅਤੇ ਤੁਹਾਨੂੰ ਪਤਾ ਜਿੱਥੇ ਇੰਨੇ ਸਾਈਕਲ ਚੱਲਦੇ ਹੋਣਗੇ, ਉੱਥੇ ਰਿਪੇਅਰ 'ਤੇ ਲੋੜ ਤਾਂ ਪੈਂਦੀ ਹੋਏਗੀ। ਅਸੀਂ ਤੁਹਾਨੂੰ ਇੱਕ ਸੁਝਾਅ ਦਿੱਤਾ ਹੈ, ਇਹ ਨਹੀਂ ਵੀ ਤੁਸੀਂ ਸਾਈਕਲ ਦੀਆਂ ਦੁਕਾਨਾਂ ਛੱਡ ਕੇ ਅਤੇ Denmark ਆ ਜਾਓ ਵੀ ਆਉਂਦਿਆਂ ਕੰਮ ਮਿਲ ਜਾਏਗਾ। ਉਹਦੇ ਵਾਸਤੇ ਬੜੇ ਪਾਪੜ ਵੇਲਣੇ ਪੈਂਦੇ ਜੇ, ਵੀਜ਼ੇ ਚਾਹੀਦੇ ਵੇ, ਐਡਰੈਸ ਚਾਹੀਦਾ, ਵਰਕ ਪਰਮਿਟ ਦੀ ਲੋੜ ਪੈਂਦੀ ਹੈ। ਇਹ ਤੁਹਾਨੂੰ ਅਸੀਂ ਇੱਕ ਆਈਡੀਆ ਦਿੱਤਾ। ਦੋਸਤੋ, ਕਮਾਈ ਦੇ ਲਿਹਾਜ਼ ਨਾਲ Denmark ਮੁਲਕ ਬਹੁਤ ਅੱਛਾ ਹੈ, ਬੜੀ ਅੱਛੀ ਕਮਾਈ ਹੈਗੀ ਹੈ, ਲੇਕਿਨ ਇੱਥੇ ਥੋੜ੍ਹੇ ਕਾਨੂੰਨ ਸਖਤ ਹੈਗੇ ਜੇ। ਅਗਰ ਤੁਸੀਂ ਬੱਸ 'ਚ ਸਫ਼ਰ ਕਰਨਾ ਹੈ, ਟ੍ਰੇਨ 'ਚ ਸਫ਼ਰ ਕਰਨਾ ਤਾਂ ਚੈਕਿੰਗ ਹੋ ਜਾਂਦੀ ਹੈ। ਅਸੀਂ ਬੜੀਆਂ ਕੰਟਰੀਆਂ ਸਫ਼ਰ ਕੀਤਾ, ਕਈ ਕੰਟਰੀਆਂ ਦੇ ਪੁੱਛਦੇ ਕੋਈ ਨਹੀਂ ਗਾ ਤੁਸੀਂ ਟਿਕਟ ਲਈ ਨਹੀਂ ਲਈ, ਫਿਰ ਵੀ ਲਿਹਾਜ਼ ਹੋ ਜਾਂਦਾ ਹੈਗਾ। ਜੇ ਕੋਈ ਤੁਹਾਨੂੰ ਟਿਕਟ ਚੈੱਕ ਆ ਗਿਆ ਤਾਂ ਫਿਰ ਹੀ ਤੁਹਾਡੀ ਗੱਲ 'ਤੇ ਵਿਸ਼ਵਾਸ ਕਰ ਲੈਂਦਾ। ਲੇਕਿਨ Denmark 'ਚ ਹੈਗਾ।
ਇੱਥੇ ਅਗਰ ਤੁਸੀਂ ਵਿਦਆਊਟ ਫੜੇ ਗਏ ਨਾ ਟਿਕਟ, ਤੇ ਉਹਨਾਂ ਤੁਹਾਨੂੰ ਫਾਈਨ ਪਾਉਣਾ ਪਾਉਣਾ ਜੀ। ਇਸ ਕਰਕੇ ਜਰਾ ਸੋਚ ਸਮਝ ਕੇ Denmark 'ਚ ਪੈਰ ਰੱਖਣਾ ਜੇ ਤੁਸੀਂ ਆਏ ਹੋ ਤੇ। ਹਾਂ, ਜਿਹੜੇ ਟੂਰਿਸਟ ਥੋੜ੍ਹੀ ਮੁਸ਼ਕਿਲ ਹੁੰਦੀ, ਜਿਹੜੇ ਉੱਥੇ ਲੋਕੀ ਭੇਤੀ ਉਹਨਾਂ ਨੂੰ ਸਾਰਾ ਪਤਾ ਹੁੰਦਾ ਵੀ ਕਿਵੇਂ ਪੁੱਠਾ ਕੰਮ ਕਰਨਾ ਅਤੇ ਕਿਵੇਂ ਸਿੱਧਾ ਕਰਨਾ। ਅਸੀਂ ਇਹ ਵੀ ਨਹੀਂ ਚਾਹੁੰਦੇ ਕਿਸੇ ਮੁਲਕ ਦਾ ਕਾਨੂੰਨ ਤੋੜੋ, ਕਿਸੇ ਦਾ ਮੁਲਕ ਦਾ ਕਾਨੂੰਨ ਤੋੜਨਾ ਜੁਰਮ ਹੈਗਾ, ਲੇਕਿਨ ਦੇਸੀ ਬੰਦੇ ਬਾਜ਼ ਨਹੀਂ ਆਉਂਦੇ, ਉਹ ਜ਼ਰੂਰ ਟਰਾਈ ਕਰਦੇ, ਵੇਖਦੇ ਆ ਕੀ ਹੁੰਦਾ। ਸਹੀ ਇੱਥੋਂ ਆਏ ਸਾਡੇ ਮੁਲਕਾਂ 'ਚ ਤੁਹਾਨੂੰ ਪਤਾ ਕੰਮ ਹੀ ਪੁੱਠੇ ਚੱਲਦੇ ਵੇ। ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਜ਼ਰੂਰ ਪਸੰਦ ਆਏਗੀ ਦੋਸਤੋ। ਅਗਰ ਪਸੰਦ ਆਈ, ਤੁਸੀਂ ਵੀ ਇੱਥੇ ਆ ਕੇ ਟਰਾਈ ਕਰੋ, ਵੇਖੋ ਆ ਕੇ ਰੌਣਕ ਮੇਲਾ। ਅਗਰ ਤੁਹਾਡੇ ਕੋਲ ਯੂਰਪ ਦਾ ਪਾਸਪੋਰਟ ਹੈ, ਸ਼ੈਂਗਨ ਜ਼ੋਨ ਦਾ, ਫਿਰ ਤੇ ਤੁਹਾਨੂੰ ਮੌਜਾਂ ਹੀ ਮੌਜਾਂ ਹੈਗੀਆਂ, ਜਦੋਂ ਮਰਜ਼ੀ ਇੱਥੇ ਆ ਕੇ ਰਹਿ ਸਕਦੇ ਹੋ। ਥੋੜ੍ਹੀ ਰਿਹਾਇਸ਼ ਦੀ ਮੁਸ਼ਕਿਲ ਹੁੰਦੀ ਹੈ, ਰਿਹਾਇਸ਼ ਦਾ ਇੰਤਜ਼ਾਮ ਨਹੀਂ ਹੁੰਦਾ ਇੱਕਦਮ। ਬਾਕੀ ਕਮਾਈ ਵੱਲੋਂ ਜਾਂ ਕੰਮ ਵੱਲੋਂ ਮੁਲਕ ਬਹੁਤ ਵਧੀਆ ਜੀ, ਕੰਮ ਇੱਥੇ ਬਹੁਤ ਹੈਗਾ ਜੀ, ਡਿਮਾਂਡ ਹੈਗੀ ਜੀ ਕੰਮ ਦੀ, ਆਵਾਜ਼ਾਂ ਮਾਰਦੇ ਵੇ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਈ, ਪਸੰਦ ਆਈ ਸ਼ੇਅਰ ਕਰ ਦੇਣਾ। Thank you very much.